ਅੱਜ ਸਵੇਰੇ ਮੱਖੂ ਬਲਾਕ ਦੇ ਅਧੀਨ ਆਉਂਦੇ ਪਿੰਡ ਛੀਆਂਪਾੜੀ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰ ਗਈ। ਇਸ ਦੌਰਾਨ ਇੱਕ ਕਿਸਾਨ ਅਮਰਜੀਤ ਸਿੰਘ, ਜੋ ਕਿ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਦੇ ਨਾਲ ਵਾਹੀ ਕਰ ਰਹੇ ਸੀ ਔਰ ਉਸ ਦੌਰਾਨ ਦੋ ਵਿਅਕਤੀਆਂ ਵੱਲੋਂ ਆਣ ਕੇ ਉਹਨਾਂ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਹਮਲਾਵਰਾਂ ਵੱਲੋਂ ਤਿੰਨ ਤੋਂ ਚਾਰ ਜਿਹੜੇ ਫਾਇਰ ਨੇ ਉਹ ਕੱਢੇ ਗਏ, ਜੋ ਕਿ ਟਰੈਕਟਰ ਤੇ ਵੱਖ-ਵੱਖ ਥਾਵਾਂ ਤੇ ਲੱਗੇ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪੀੜਤਾਂ ਦੇ ਦੱਸਣ ਦੇ ਮੁਤਾਬਕ ਹਮਲਾਵਰਾਂ ਦਾ ਜਿਹੜਾ ਸਬੰਧ ਹੈ ਉਹ ਕੁਲਬੀਰ ਜੀਰਾ ਦੇ ਨਾਲ ਹੈ ਔਰ ਜਿਹੜੇ ਪੀੜਤ ਨੇ ਉਹ ਆਮ ਆਦਮੀ ਪਾਰਟੀ ਦੇ ਸਮਰਥਕ ਨੇ। ਆਓ ਤੁਹਾਨੂੰ ਹੁਣ ਸਾਰੀ ਗੱਲਬਾਤ ਸੁਣਾਉਂਦੇ ਹਾਂ, ਪੀੜਤਾਂ ਦਾ ਕੀ ਕਹਿਣਾ ਹੈ ਇਸ ਮਸਲੇ ਤੇ।
ਬਲਾਕ ਮੱਖੂ ਦੇ ਪਿੰਡ ਛੀਆਂ ਪਹਾੜੀ ਦੇ ਵਿੱਚ ਅਸੀਂ ਅ, ਖੜੇ ਹੋਏ ਹਾਂ। ਸਾਡੇ ਨਾਲ ਇੱਥੇ ਪਿੰਡ ਦੇ ਅ, ਕਿਸਾਨ ਵੀਰ ਖੜੇ ਹੋਏ ਨੇ। ਕਿਸਾ- ਖੇਤਾਂ ਦੇ ਵਿੱਚ ਅਸੀਂ ਖੜੇ ਹੋਏ ਹਾਂ। ਇੱਥੇ ਸਾਨੂੰ ਖਬਰ ਮਿਲੀ ਹੈ ਕਿ ਇੱਥੇ ਗੋਲੀਆਂ ਜਿਹੜੀਆਂ ਉਹ ਅ, ਚਲਾਈਆਂ ਗਈਆਂ ਨੇ ਇਸ ਟਰੈਕਟਰ ਦੇ ਉੱਤੇ, ਜਿਹੜਾ ਸਾਹਮਣੇ ਟਰੈਕਟਰ ਖੜਾ ਹੋਇਆ ਅੱਠ ਸੌ ਪਚਵੰਜਾ, ਤੇ ਤੇ ਜਿਹੜੇ ਟਰੈਕਟਰ ਵਾਹ ਰਹੇ ਸਨ ਉਹ ਵੀ ਸਾਡੇ ਨਾਲ ਨੇ। ਕੀ ਘਟਨਾ ਹੋਈ ਸਾਰੀ, ਕਿਉਂ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਕਿਹਨੇ ਚਲਾਈਆਂ, ਉਹ ਆਪਾਂ ਇਹਨਾਂ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ?
ਅਮਰਜੀਤ ਸਿੰਘ ਜੀ।
ਇਹ ਪਿੰਡ ਤੁਹਾਡਾ ਇਹੀ ਆ?
ਹਾਂਜੀ, ਛੀਆਂ ਪੜੀ ਆ ਜੀ।
ਤੇ ਤੇ ਗੋਲੀ ਜਿਹੜੀ ਚੱਲੀ ਆ ਉਹ ਟਰੈਕਟਰ ਤੇ ਚੱਲੀ ਗੋਲੀ?
ਹਾਂਜੀ, ਟਰੈਕਟਰ ਤੇ ਲੱਗੀਆਂ ਤਿੰਨ।
ਤੁਸੀਂ ਵਾਹ ਰਹੇ ਟਰੈਕਟਰ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਤੇ ਨਹੀਂ ਕੋਈ ਗੋਲੀ ਲੱਗੀ ਕਿਤੇ ਵੀ?
ਨਹੀਂ, ਮੇਰੇ ਨਹੀਂ ਲੱਗੀ, ਟੈਂਕੀ ਤੇ ਲੱਗੀ ਤੇ ਇੱਕ ਥੱਲੇ ਲੱਗੀ ਤੇ ਇੱਕ ਵਾਈ ਕੀਤਾ ਫੇਰ।
ਕਿਹਨੇ ਚਲਾਈਆਂ ਗੋਲੀਆਂ ਜੀ?
ਸੁਖਵਿੰਦਰ ਸਿੰਘ, ਹਰਦਿਆਲ ਸਿੰਘ।
ਅੱਛਾ, ਕਿਉਂ ਚਲਾਈਆਂ? ਰੰਜਿਸ਼ ਆ ਕੋਈ ਤੁਹਾਡੀ, ਕੀ ਗੱਲ ਕੀ ਆ?
ਕੋਈ ਵੀ ਰੰਜਿਸ਼ ਨਹੀਂ, ਸਾਡੇ ਸ਼ਰੀਕੇ ਦੇ ਵਿੱਚੋਂ ਨੇ।
ਓਕੇ।
ਤੇ ਅਸੀਂ ਪੰਚਾਇਤ ਵੀ ਇਕੱਠੀ ਕੀਤੀ ਸੀਗੀ ਤੇ ਉਹਨਾਂ ਨੂੰ ਆਖਿਆ ਵੀ ਜੇ ਕੋਈ ਤੁਹਾਡੀ ਬਣਦੀ ਪੰਚਾਇਤ ਦੇ ਵਿੱਚ ਪਟਵਾਰੀ ਲੈ ਆਓ ਤੇ ਅਸੀਂ ਛੱਡ ਦਾਂਗੇ।
ਹੂੰ ਓਕੇ।
ਤੇ ਉਹਨਾਂ ਨੇ ਸਾਥੋਂ ਅਸੀਂ ਪਾਣੀ ਛੱਡਿਆ ਤੇ ਉਹਨਾਂ ਆਣ ਕੇ ਵੱਟ ਪਾਤੀ ਪੈਲੀ 'ਚ। ਅਸੀਂ ਤਾਂ ਉਹਨਾਂ ਨੂੰ ਇਹੋ ਗੱਲ ਹੀ ਆਣ ਕੇ ਪੁੱਛਣ ਲੱਗੇ ਵੀ ਇਹ ਵੱਟ ਕਿਹੜੀ ਵੰਡ 'ਚ ਪਾਈ ਏ, ਤੇ ਉਹਨੇ ਅੱਗੋਂ ਫਾਇਰ ਕੱਢ ਮਾਰੇ ਉੱਥੇ।
ਹਾਂ
ਆਹ ਗੱਲ ਹੋਈ ਆ ਬਾਤ ਹੋਈ।
ਮਤਲਬ ਕਿ ਸਿੱਧਾ ਹੀ ਉਹਨਾਂ ਨੇ ਫਾਇਰ ਚਲਾ ਦਿੱਤਾ?
ਫਾਇਰ ਕੀਤੇ, ਫਾਇਰ ਹੀ, ਕੋਈ ਗੱਲ ਵੀ ਨਹੀਂ ਕੀਤੀ, ਫਾਇਰ ਕੀਤੇ। ਉਹ ਉੱਥੇ ਪਹਿਲਾਂ ਜਿਹੜਾ ਤੁਹਾਨੂੰ ਤਾਂ ਹੀ ਨਹੀਂ ਵੱਜਾ ਫਾਇਰ ਉਹ।
ਹਾਂ।
ਉਹਨੇ ਜਦੋਂ ਇੱਥੇ ਲਾਗੇ ਆ ਗਏ, ਇੱਥੇ ਖੜਾ, ਇੱਥੋਂ ਨੇ ਮਾਰੇ।
ਕੱਲਾ ਸੁਖਵਿੰਦਰ ਸਿੰਘ ਹੀ ਸੀ?
ਨਹੀਂ, ਨਾਲ ਸਤਨਾਮ ਸਿੰਘ ਸੀ, ਉਹਦੇ ਕੋਲ ਟੌਗਾ ਸੀਗਾ।
ਅੱਛਾ, ਉਹਦੇ ਕੋਲੇ ਟਕਵਾ ਜਿਹੜਾ ਹੁੰਦਾ ਉਹ ਸੀ।
ਟਕਵਾ ਸੀ, ਟਕਵਾ। ਹਾਂ।
ਉਹਨੇ ਨਹੀਂ ਮਾਰਿਆ ਕੋਈ?
ਨਹੀਂ ਨਹੀਂ, ਉਹ ਤਾਂ ਮਤਲਬ ਨਾਲ ਤਾਂ ਹੈਗਾ ਹੀ ਸੀਗਾ, ਮੇਰੇ ਵੱਜਾ ਨਹੀਂ ਸਾਡੇ ਟੌਗਾ। ਅਸੀਂ ਝੂਠ ਬਿਲਕੁਲ ਨਹੀਂ ਮਾਰਨਾ, ਜਿਹੜੀ ਗੱਲ ਅਸਲੀਅਤ ਅਸਲੀਅਤ।
ਹਾਂ, ਤੇ ਇਸ ਤੋਂ ਪਹਿਲਾਂ ਵੀ ਤੁਹਾਡੀ ਕੋਈ ਅ, ਝੜਪ ਹੋਈ ਹੈ ਜਾਂ ਕਿਸ ਤਰ੍ਹਾਂ ਕੋਈ ਤੁਹਾਡੀ ਕਦੀ ਕੋਈ ਲੜਾਈ ਹੋਈ ਆ?
ਨਾ ਜੀ ਨਾ।
ਅੱਛਾ, ਇਹ ਪਹਿਲੀ ਅ, ਵਾਰੀ ਹੋਈ
ਹਾਂ, ਪੰਚਾ- ਜਿਹੜੀ ਆ ਫੈਰਾਂ ਫੂਰਾਂ ਵਾਲੀ ਗੱਲ ਹੈ, ਚਲੋ ਪੰਚਾਇਤ ਵਜੂਦ ਦੇ ਵਿੱਚ ਕੋਈ ਗੱਲ ਹੋਈ ਹੋਵੇ ਤਾਂ ਉਹ ਕੋਈ ਵੱਡੀ ਨਹੀਂ, ਜਿਹੜੀ ਫੈਰਾਂ ਫੂਰਾਂ ਵਾਲੀ ਗੱਲ ਉਹ ਪਹਿਲੀ ਵਾਰ ਹੈ।
ਹਾਂ। ਅੱਛਾ, ਪਹਿਲੀ ਵਾਰੀ ਹੋਈ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਹੋ ਕਿ ਸੀਨੀਅਰ ਅਫਸਰਾਂ ਤੱਕ ਗੱਲ ਜਾਣੀ ਹੈ ਹੁਣ ਸਾਰੀ ਜਿਹੜੀ ਹੈ, ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਇਨਸਾਫ ਕਰਦੇ ਨੇ। ਜੇ ਤਾਂ ਪਹਿਲੀ ਉਹਨਾਂ ਦੀ ਬਣਦੀ ਆ ਤੇ ਅਸੀਂ ਉਹਨਾਂ ਨੂੰ ਛੱਡਣ ਨੂੰ ਤਿਆਰ ਆ, ਤੇ ਜੇ ਸਾਡੇ ਬਣਦੀ ਹੈ ਤਾਂ ਉਹਨਾਂ ਫਾਇਰ ਕੀਤੇ, ਨਾਲੇ ਤਾਂ ਪਰਚਾ ਕਟੀਚੇ ਤੇ ਨਾਲੇ ਅਗਾਂ ਦਾ ਜੋ ਮਤਲਬ ਸ- ਕਰਨ ਸਰਕਾਰ ਉਸ ਹਿਸਾਬ ਨਾਲ ਕਾਰਵਾਈ ਕਰਦੇ।
ਹੂੰ। ਹੂੰ ਹੂੰ ਮਤਲਬ ਕਿ ਤੁਸੀਂ ਕਹਿੰਦੇ ਜਿਹੜੇ ਫਾਇਰ ਕੀਤੇ ਆ ਉਹਦਾ ਪਰਚਾ ਉਹਨੇ
ਹਾਂ, ਹੋਣਾ ਚਾਹੀਦਾ। ਹਾਂ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਜੀ।
ਤਾਂ ਫਿਰ ਗਾਂਹ
ਇਹ ਤਾਂ ਫਿਰ ਇਸ ਤਰ੍ਹਾਂ ਜਿੰਦੇ ਕੋਲ ਲਾਇਸੈਂਸੀ ਹਥਿਆਰ ਹੋਇਆ ਕਰੇਗਾ, ਉਹ ਬੰਦੇ ਮਾਰਦਾ ਫਿਰੂਗਾ ਜੀ।
ਓਕੇ, ਤੇ ਅ, ਹਾਂਜੀ ਵੀ ਤੁਸੀਂ ਕੀ ਕਹਿ ਰਹੇ ਜੀ?
ਇਹ ਵੇਖੋ ਜੀ, ਇਹਦਾ ਜਿਹੜਾ ਲਾਇਸੈਂਸ ਰੱਦ ਹੋਣਾ ਚਾਹੀਦਾ ਹੈ। ਇਹ ਹਰ ਵਾਰੀ ਲਾਇਸੈਂਸ ਤੇ ਦ-
ਹੂੰ
ਹਾਂ,
ਦਾਬੇ ਦਿੰਦਾ ਹੈ,
ਹੂੰ
ਬੰਦੂਕਾਂ ਕੱਢ ਲਿਆਉਂਦਾ ਘਰੋਂ।
ਬੰਦੂਕਾਂ ਕੱਢਦਾ ਵੀ ਮੇਰੇ ਕੋਲ ਹਥਿਆਰ ਹੈ। ਅੱਜ ਇਹਨੇ ਚਲਾ ਦਿੱਤਾ ਜੀ।
ਅੱਛਾ, ਪਹਿਲਾਂ ਤੁਹਾਨੂੰ ਇਹ ਗੱਲ ਦੇ ਅ, ਦਿੰਦਾ ਰਿਹਾ ਧਮਕੀਆਂ ਵੀ ਸਾਡੇ ਕੋਲ ਹਥਿਆਰ ਆ?
ਹਾਂਜੀ, ਦਿੰਦਾ ਰਿਹਾ ਜੀ, ਦਿੰਦਾ ਰਿਹਾ ਜੀ, ਜਦੋਂ ਮਰਜ਼ੀ ਤੁਸੀਂ ਆਇਆ ਜੇ ਸਹੀ।
ਅੱਛਾ, ਕੀ ਕਹਿੰਦੇ ਨਹੀਂ?
ਪੰਚਾਇਤ ਦੇ ਵਿੱਚ ਬੜੀ
ਵੀ ਤੁਸੀਂ ਬਾਹਰ ਆਓ, ਇੱਕ ਖੇਤਰ ਆਓ।
ਓਕੇ।
ਹਾਂਜੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇਹਨਾਂ ਸਰਪੰਚ ਦੇ ਘਰੇ ਇਹ ਗੱਲਾਂ ਕਹੀਆਂ ਨੇ।
ਅੱਛਾ, ਵੀ ਤੁਸੀਂ ਬਾਹਰ ਆਓ ਦੇਖਾਂਗੇ।
ਹਾਂ, ਵੇਖਾਂਗੇ ਜੀ, ਇੱਕ ਵਾਰ ਬਾਹਰ ਨਿਕਲੋ।
ਤੇ ਅੱਜ ਜਿਹੜਾ ਉਹਨਾਂ ਨੇ ਇਹ ਕਰ ਦਿੱਤਾ, ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਆਹ ਕਰ ਦਿੱਤਾ ਜੀ ਉਹਨਾਂ ਨੇ ਕੰਮ। ਮੰਗ ਇਹੋ ਹੀ ਹੈ ਜੀ ਵੀ ਇਹਦਾ ਲਾਇਸੈਂਸ ਰੱਦ ਹੋਵੇ ਤੇ ਬਾਕੀ ਕਾਨੂੰਨੀ ਕਾਰਵਾਈ ਹੋਏ, ਸਾਨੂੰ ਇਨਸਾਫ ਚਾਹੀਦਾ ਜੀ।
ਹੂੰ ਓਕੇ ਜੀ। ਇਸ ਸੰਬੰਧੀ ਜਦੋਂ ਅਸੀਂ ਦੂਸਰੀ ਧਿਰ ਦਾ ਪੱਖ ਜਾਣਨ ਲਈ ਉਹਨਾਂ ਨੂੰ ਫੋਨ ਲਗਾਇਆ ਤਾਂ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ ਸੀ। ਜੇਕਰ ਦੂਸਰੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੋਵੇ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੀ ਹੈ। ਤੁਸੀਂ ਦੱਸੋ, ਗੱਲਬਾਤ ਸੁਣ ਲਈ ਹੈ ਇਹਨਾਂ ਵੀਰਾਂ ਦੇ ਕੋਲੋਂ। ਇਹਨਾਂ ਦਾ ਕਹਿਣਾ ਕਿ ਅ, ਜਿਹੜੀ ਅ, ਇਹਨਾਂ ਦੇ ਉੱਤੇ ਆਣ ਕੇ ਫਾਇਰਿੰਗ ਜਿਹੜੀ ਆ ਉਹ ਸ਼ਰੇਆਮ ਕਰ ਦਿੱਤੀ ਗਈ। ਇੱਥੇ ਖੇਤ ਦੇ ਵਿੱਚ ਅ, ਕਿਸਾਨ ਵੀਰ ਜਿਹੜੇ ਆ ਉਹ ਆਪਣੀ ਪੈਲੀ ਵਾਹ ਰਹੇ ਸੀ ਤੇ ਉੱਥੇ ਮ- ਅ, ਮੌਕੇ ਦੇ ਉੱਤੇ ਇਹਨਾਂ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ ਹੈ। ਚਲੋ ਪ੍ਰਮਾਤਮਾ ਨੇ ਅ, ਇੱਕ ਇੱਕ ਜਿਹੜੀ ਹੱਥ ਦੇ ਕੇ ਰੱਖਿਆ ਵਾ, ਕੋਈ ਨੁਕਸਾਨ ਜਿਹੜਾ ਨਹੀਂ ਹੋਇਆ। ਪਰ ਇਹਨਾਂ ਦਾ ਕਹਿਣਾ ਕਿ ਜਿਹੜੇ ਸਾਡੇ ਉੱਤੇ ਉਹਨਾਂ ਨੇ ਅ, ਆਣ ਕੇ ਫਾਇਰ ਕੀਤੇ ਆ, ਉਹਦਾ ਪਰਚਾ ਜਿਹੜਾ ਹੋਣਾ ਚਾਹੀਦਾ ਤੇ ਉਹਨਾਂ ਦਾ ਲਾਇਸੈਂਸ ਰੱਦ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਕੀਤੀ ਜਾਵੇ, ਜਿਹੜੀ ਧਿਰ ਦੋਸ਼ੀ ਪਾਈ ਜਾਂਦੀ ਹੈ ਉਸ ਨੂੰ ਸਜ਼ਾ ਦਿੱਤੀ ਜਾਵੇ ਤੇ ਪੀੜਤ ਧਿਰ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਸਤਿ ਸ੍ਰੀ ਅਕਾਲ ਜੀ।